ਐਕਸਾਈਜ਼ ਵਿਭਾਗ ਅਤੇ ਥਾਣਾ ਭਿੰਡੀ ਸੈਦਾਂ ਤੇ ਥਾਣਾ ਲੋਪੋਕੇ ਨੇ ਸਾਂਝੇ ਛਾਪੇਮਾਰੀ ਦੌਰਾਨ ਇੱਕ ਚਾਲੂ ਭੱਠੀ ਸਮੇਤ ਇੱਕ ਵਿਅਕਤੀ ਕਾਬੂ ਕੀਤਾ ਹੈ ਅਤੇ 15,500 ਲੀਟਰ ਨਜਾਇਜ਼ ਸ਼ਰਾਬ ਦਾ ਜ਼ਖੀਰਾ ਵੀ ਬਰਾਮਦ ਕੀਤਾ ਹੈ। ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਨੇ ਥਾਣਾ ਭਿੰਡੀ ਸੈਦਾਂ ਦੇ ਪੁਲਿਸ ਅਧਿਕਾਰੀ ਨੇ ਨਜਾਇਜ਼ ਸ਼ਰਾਬ ਦੇ ਖਿਲਾਫ ਕਾਰਵਾਈ ਕਰਦਿਆਂ ਹੋਏ ਇੱਕ ਵੱਡੀ ਖੇਪ ਬਰਾਮਦ ਕੀਤੀ ਹੈ, ਜਿਸ ਵਿੱਚ 15,500 ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਅਤੇ ਤਿੰਨ ਹੋਰ ਥਾਵਾਂ ਤੇ ਵੀ ਕਾਰਵਾਈ ਕਰਦਿਆਂ ਹੋਏ ਕਾਫੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਸ ਦੌਰਾਨ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਮਹੀਨਿਆਂ ਤੋਂ ਕੀਤੀ ਜਾ ਰਹੀ ਨਿਰੰਤਰ ਛਾਪੇਮਾਰੀ ਦੌਰਾਨ ਇਹ ਸਾਰਿਆਂ ਤੋਂ ਵੱਡੀ ਕਾਮਯਾਬੀ ਹੈ। ਇਸ ਛਾਪੇ ਦੌਰਾਨ ਅੰਮ੍ਰਿਤਸਰ ਰੇਂਜ ਦੇ ਸਹਾਇਕ ਕਮਿਸ਼ਨਰ ਡਾਕਟਰ ਮਹੇਸ਼ ਗੁਪਤਾ ਅਤੇ ਜ਼ਿਲ੍ਹਾ ਆਬਕਾਰੀ ਅਧਿਕਾਰੀ ਲਲਿਤ ਕੁਮਾਰ ਦੇ ਨਿਰਦੇਸ਼ਾਂ ਤੇ ਕੀਤੀ ਗਈ ਸੀ। ਟੀਮ ਨੂੰ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ ਦੀ ਅਗਵਾਈ ਵਿੱਚ ਭੇਜਿਆ ਗਿਆ ਸੀ ਅਤੇ ਅਧਿਕਾਰੀਆਂ ਨੇ ਦੱਸਿਆ ਕਿ ਭਿੰਡੀ ਸੈਦਾਂ ਖੇਤਰ ਵਿੱਚ ਇੱਕ ਸੁੰਨਸਾਨ ਥਾਂ ਤੇ ਨਜਾਇਜ਼ ਸ਼ਰਾਬ ਲੁਕਾਈ ਹੋਣ ਬਾਰੇ ਜਾਣਕਾਰੀ ਮਿਲੀ। ਵਿਭਾਗੀ ਟੀਮ ਵੱਲੋਂ ਕਾਰਵਾਈ ਕਰਦਿਆਂ ਹੋਏ ਸਫਲਤਾਪੂਰਵਕ 15,500 ਲੀਟਰ ਸ਼ਰਾਬ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਸਮੱਗਰੀ ਨੂੰ ਤਰਪਾਲਾਂ ਵਿੱਚ ਲਪੇਟ ਕੇ ਪਾਣੀ ਵਿੱਚ ਲੁਕਾਇਆ ਗਿਆ ਸੀ, ਜਿਸ ਤੇ ਮੌਕੇ ਤੇ ਹੀ ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਮੈਡਮ ਜਗਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਅੱਜ ਕਿਹੜੀ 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 ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਤੇ ਕਿੰਨੀ ਕੁ ਸ਼ਰਾਬ ਫੜੀ ਗਈ, ਕੋਈ ਫੜਿਆ ਗਿਆ ਆਪਣਾ ਕੋਈ ਬੰਦਾ ਕਿ ਨਹੀਂ?
ਅੱਜ ਅਸੀਂ ਹਾਇਰ ਅਥਾਰਟੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਦੋ ਰਾਜਸਥਾਨ ਹਲਕੇ ਦੇ ਵਿੱਚ ਅਸੀਂ ਅਲੱਗ-ਅਲੱਗ ਥਾਵਾਂ ਤੇ ਰੇਡ ਜਿਹੜੀ ਹੈਗੀ ਕੀਤੀ ਹੈ, ਜਿਹਦੇ ਵਿੱਚ ਲੋਪੋਕਿਆਂ ਦੇ ਥਾਣੇ ਦੇ ਵਿੱਚ ਇੱਕ ਅਸੀਂ ਰੇਡ ਕੀਤੀ, ਜਿੱਥੇ ਇੱਕ ਚਾਲੂ ਭੱਠੀ ਨਾਲ ਤਕਰੀਬਨ 20 ਬੋਤਲਾਂ ਸ਼ਰਾਬ ਦੀਆਂ ਸੀਗੀਆਂ। ਜਿਹੜੇ ਹੈਗੇ ਆ ਅਕਿਊਜ਼ਡ ਆ, ਮੌਕੇ ਤੋਂ ਅਰੈਸਟਡ ਆ। ਤੇ ਇੱਕ ਅਸੀਂ ਭਿੰਡੀ ਸੈਦਾਂ ਦੇ ਥਾਣੇ ਦੇ ਵਿੱਚੋਂ ਵੀ ਅਸੀਂ ਇੱਕ ਰੇਡ ਕੀਤਾ ਉਧਰਲੀ ਸਾਈਡ ਤੋਂ, ਉਧਰ 15,500 ਲੀਟਰ ਦੇ ਕਰੀਬ ਜਿਹੜੀ ਸਾਨੂੰ ਲਵਾਰਸ ਲਾਹਣ ਮਿਲੀ ਸੀਗੀ, ਜਿਸ ਨੂੰ ਅਸੀਂ ਮੌਕੇ ਤੇ ਨਸ਼ਟ ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜੀ ਹੈਗੀ ਆ ਅਵੇਅਰਨੈਸ ਕੈਂਪ ਹੈਗਾ ਜਿਹੜਾ, ਉਹ ਸਾਡਾ ਲਗਾਤਾਰ ਜਾਰੀ ਆ ਤੇ ਲੋਕਾਂ ਨੂੰ ਅਵੇਅਰ ਕਰ ਰਹੇ ਆ, ਇਸ ਚੀਜ਼ ਨੂੰ ਲੈ ਕੇ ਜਾਗਰੂਕ ਕਰ ਰਹੇ ਆ ਕਿ ਜੋ ਮਾੜੀ ਸ਼ਰਾਬ ਹੈ ਨਾ ਯੂਜ਼ ਕੀਤੀ ਜਾਵੇ, ਨਾ ਪੀਤੀ ਜਾਵੇ ਇਸ ਨੂੰ, ਕਿਉਂਕਿ।